रविंद्र Obra! ਕਨੋਰੀ ਬਾਰਡਰ ਦੀਆਂ ਦੇਖ ਰਹੇ ਹਾਂ ਜਿੱਥੇ ਅੱਜ ਸੁਭਕਰਮ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਗਿਆ ਤੇ ਉਸ ਨੂੰ ਸਰਧਾਂਜਲੀ ਦੇਣ ਲਈ ਕਿਸਾਨਾਂ ਦੀ ਲੰਮੀ ਕਤਾਰ ਵਿੱਚ ਇੱਕ ਅਨੁਸ਼ਾਸਨ ਵਿੱਚ ਰਹਿ ਕੇ ਲੰਮੀ ਕਤਾਰ ਲਾ ਕੇ ਸਰਧਾਂਜਲੀ ਦੇਣ ਲਈ ਖੜੇ ਹਨ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਦੇ ਜੋ ਝੰਡੇ ਵੀ ਅਤੇ ਫੁੱਲਾਂ ਦੇ ਨਾਲ ਜਿਹੜੀ ਸਰਧਾਂਜਲੀ ਦੇਣ ਲਈ ਕਨੋਰੀ ਬਾਰਡਰ ਦੇ ਸੁਭਕਰਮਾਂ ਦੀ ਡੇਡ ਬੋਡੀ ਨੂੰ ਸ਼ਰਨ ਅੰਝਲੀ ਭੇਟ ਕਰਨ ਲਈ ਗੈਰ ਨੀਤੀਕ ਸੰਯੁਕਤ ਮੋਰਚੇ ਦੇ ਆਗੂ ਪਹੁੰਚੇ ਹੋਏ ਹਨ ਤੇ ਪਿੱਛੇ ਹੀ ਨਾਲ ਉਹਨਾਂ ਦੀ ਡੈਡ ਬੋਡੀ ਵੀ ਲਿਆਂਦੀ ਗਈ ਹੈ ਜਿਸ ਨੂੰ ਫੁੱਲਾਂ ਦੀ ਵਰਖਾ ਨਾਲ ਸ਼ਰਨ ਅੰਝਲੀ ਭੇਟ ਕਰ ਰਹੇ ਹਨ ਇਹ ਤਸਵੀਰਾਂ ਖਨੋਰੀ ਬਾਰਡਰ ਦੀਆਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਅਸੀਂ ਸੁਭਕਰਮਨ ਦੀ ਡੈਡ ਬੋਡੀ ਖਨੋਰੀ ਬਾਰਡਰ ਤੇ ਫੁੱਲਾਂ ਦੀ ਵਰਖਾ ਨਾਲ ਸ਼ਰਨ ਅੰਝਲੀ ਦੇ ਅਤੇ ਇਸ ਮੌਕੇ ਸੁਭਕਰਮਨ ਅਮਰ ਰਹੇ ਦੇ ਨਾਅਰੇ ਨਾਲ ਤੁਸੀਂ ਤਸਵੀਰਾਂ ਦੇਖ ਰਹੇ ਹੋ ਵੀ ਸੈਂਕੜੇ ਦੀ ਤਦਾਦ ਵਿੱਚ ਲੋਕ ਸਰਹੰਦਾ ਅੰਜਲੀ ਲਈ ਪਹੁੰਚੇ ਹੋਏ ਹਨ ਅਤੇ ਇਸ ਮੌਕੇ ਕੇਂਦਰ ਸਰਕਾਰ ਮੁਰਦਾਬਾਦ ਦੇ ਨਾਅਰੇ ਲਗਾ ਰਹੇ ਹਨ ਕਤਲ ਅਤੇ ਦੂਜੇ ਪਾਸੇ ਸੁਭਕਰਮਨ ਅਮਰ ਰਹੇ ਦੇ ਨਾਅਰੇ ਦੇ ਨਾਲ ਸੈਂਕੜੇ ਦੀ ਤਦਾਦ ਵਿੱਚ ਲੋਕੀ ਨਾਮ ਅੱਖਾਂ ਨਾਲ ਸ਼ਰਧਾਂਜਲੀ ਦੇ ਰਹੇ ਹਨ ਇਹ ਤਸਵੀਰਾਂ ਤੁਹਾਨੂੰ ਖਨੋਰੀ ਬਾਰਡਰ ਤੇ ਦਿਖਾ ਰਹੇ ਆ ਇਹ ਹੀ ਐਂਬੂਲੈਂਸ ਹੈ ਜਿਸ ਵਿੱਚ ਸੁਭਕਰਮੰਦੀ ਡੈੱਡ ਬੋਡੀ ਨੂੰ ਪਟਿਆਲਾ ਤੋਂ ਪੋਸਟਮਾਰਟਮ ਕਰਾ ਕੇ ਜਿਲਹਾਂਦਾ ਗਿਆ ਹੈ ਇਹ ਤਸਵੀਰਾਂ ਖਨੋਰੀ ਬਾਰਡਰ ਤੋਂ ਤੁਹਾਨੂੰ ਦਿਖਾ ਰਹੇ ਆ ਜਿੱਥੇ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਉਸ ਜਗ੍ਹਾ ਤੇ ਹੀ ਸੁਭਕਰਮੰਦੀ ਡੈੱਡ ਬੋਡੀ ਨੂੰ ਲਿਆਂਦਾ ਗਿਆ ਹੈ ਇਹ ਤਸਵੀਰਾਂ ਤੁਸੀਂ ਖਨੋਰੀ ਬਾਰਡਰ ਤੋਂ ਦੇਖ ਰਹੇ ਹੋ ਸੈਕੰਡ ਇੰਦ ਦੇ ਤਦਦ ਵਿੱਚ ਕਿਸਾਨ ਆਗੂ ਇੱਥੇ ਪਹੁੰਚੇ ਹੋਏ ਹਨ ਅਦੇ ਅੱਗੇ ਵੀ ਜੋ ਗੈਰਾ ਨੀਤੀ ਸੰਯੁਕਤ ਮੋਰਚੇ ਦੇ ਲੀਡਰ ਵੀ ਪਹੁੰਚੇ ਹੋਏ ਹਨ چاري ڪري رهي آهي مطلب انه جي نال اوپن آهي ۽ پورو اسٽاڊي 54 لکهر هوي يا شروع ڪري ڏيو او اچو اچو ٽورنٽو مينٽو ونه اوه همي ڏنو اڳي ٽڪرو پايو ਇਹ ਗੱਡੀ ਐ ਜਿਸ ਵਿੱਚ ਸੁਭਕਰਮਨ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਗਿਆ ਖਨੋਰੀ ਬਾਰਡਰ ਤੇ ਪਹੁੰਚ ਚੁੱਕੇ ਨੇ ਇਹ ਤੇ ਇੱਥੇ ਸ਼ਰਧਾਂਜਲੀ ਦੇਣ ਲਈ ਫੁੱਲਾਂ ਦੀ ਵਰਕਾ ਨਾਲ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਖਨੋਰੀ ਬਾਰਡਰ ਤੇ ਸੁਭਕਰਮਨ ਦੀ ਜੋ ਮ੍ਰਿਤਕ ਦੇਹ ਉਸ ਨੂੰ ਲਿਆਂਦਾ ਗਿਆ ਹੈ ਤਸਵੀਰਾਂ ਤੁਹਾਨੂੰ ਖਨੋਰੀ ਬਾਰਡਰ ਦੀਆਂ ਦੇਖ ਰਹੇ ਹੋ ਤੁਸੀਂ ਵੀ ਕਿਸਾਨਾਂ ਦਾ ਵੀ ਵੱਡਾ ਕਾਫਲਾ ਇੱਥੇ ਸ਼ਰਧਾਂਜਲੀ ਦੇਣ ਲਈ ਪਹੁੰਚਿਆ ਹੋਇਆ ਹੈ ਮਰਜ਼ਾਬਾਦ ਮੁਸਾਬਾ ਫਤਲੇ ਅਸੇ ਮੁਰਜ਼ਾਬਾਦ ਜਿਗੋਲੇ ਆ ਗਿਆ ਘੋਕੇ ਮਹਾਰਾਜ ਆ ਗਏ ਠੋਕੇ ਦੇ ਵੀਰ ਜਦ ਕਰ ਲੈ ਨਾ ਅਮਰ ਰਹੇ ਅਮਰ ਰਹੇ ਠੋਕੇ ਦੇ ਸਾਡੇ ਜਿੰਦੂ ਸਾਡੇ ਜਿੰਦੂ ਠੋਕੇ ਨਿੰਦੀਆਂ ਕਰਾਵੇ ਪੂਰੇ ਜਿੰਦਾਬਾਦ ਜਿੰਦਾਬਾਦ ਤੁਸੀਂ ਇਹ ਤਸਵੀਰਾਂ ਖਨੋਰੀ ਬਾਰਡਰ ਦੀਆਂ ਦੇਖ ਰਹੇ ਜਿੱਤੇ ਸ਼ੁਭਕਰਮੰਦੀ ਰੈਡ ਬੋਡੀ ਨੋ ਖਨੋਰੀ ਬੈਟਰ ਤੇ ਲਿਆਂਦਾ ਗਿਆ ਹੈ ਅਤੇ ਉਸ ਦੀ ਨੂੰ ਅੰਤਿਮ ਵਿਦਾਇਗੀ ਲਈ ਫੁੱਲ ਸਰੰਦ ਅੰਜਲੀ ਪੇਟ ਜਿਹੜੀ ਖਨੋਰੀ ਬਾਰਡਰ ਤੇ ਕਿਸਾਨ ਜਿੱਥੇ ਬੰਦੀਆਂ ਦੇ ਅੱਗੋਂ ਵੱਲੋਂ ਦਿੱਤੀ ਜਾ ਰਹੀ ਹੈ ਅਤੇ ਇਸ ਮੌਕੇ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਮੁਰਦਾਬਾਦ ਦੇ ਨਾਰੇ ਲਗਾ ਰਹੀ ਜਾ ਰਹੇ ਹਨ ਤੇ ਸੁਭ ਕਰਨ ਹਨ ਅਮਰ ਰਹੇ ਦੇ ਨਾਰਿਆਂ ਦੇ ਨਾਲ ਸੈਂਕੜਿਆਂ ਦੀ ਤਦਾਦ ਵਿੱਚ ਕਿਸਾਨ ਅੱਗੂ ਜੋ ਇੱਥੇ ਉੱਚੇ ਹੋਏ ਹਨ ਅਦੇ ਉਹਨਾਂ ਦੀ ਮਰਤੀ ਦੇ ਨੂੰ ਸਰੰਧਾ ਅੰਜਲੀ ਪੇਟ ਕਰ ਰਹੇ ਹਨ ਇਹ ਤਸਵੀਰਾਂ ਤੁਹਾਨੂੰ ਖਨੋਰੀ ਬਾਰਡਰ ਦੀਆਂ ਦਿਖਾ ਰਹੇ ਆ ਕਿਹੜੇ ਹਜੂਮਾਨਾ ਨਹੀਂ ਨੇ ਇਹ ਇੱਕ ਆਪਣਾ ਕੰਟੀਨੂ ਆ ਸਾਡੇ ਦੋਗਾਂ ਦੇ ਸ਼ਹੀਦਾਂ ਦੀ ਸੁਭਕਰਮ ਫੇਰਦੀ ਆ ڪا جه دورو سيڌو پته ڪا جه دورو ناهي ٿيندا ڪرهين پورو سيڌو پته ڪا جه دورو ناهي ٿيندا ڪرهين پورو سيڌو پته ڪا جه دورو ناهي ٿيندا ڪرهين پورو سيڌو پته ڪا جه دورو ناهي ٿيندا ڪرهين پورو ਹੋਸ਼ ਤੇ ਜਿੰਦਾਬਾਦ ਜਿੰਦਾਬਾਦ ਦੇਸ਼ ਨੂੰ ਕਰੂਗੇ ਜਿੰਦਾਬਾਦ ਜਿੰਦਾਬਾਦ ਇਹ ਹੁਣ ਮਿਰਤਿਕ ਦੇ ਸ਼ੁਭ ਕਰਨ ਦੀ ਖਨੋਰੀ ਬਾਰਡਰ ਤੋਂ ਵਾਪਸੇ ਹੀ ਲਿਜਾਈ ਜਾ ਰਹੀ ਇੱਥੇ ਸਾਰੀਆਂ ਸੰਗਤਾਂ ਨੂੰ ਅੰਤਿਮ ਦਰਸ਼ਨ ਕਰਾ ਕੇ ਖਨੋਰੀ ਬਾਰਡਰ ਤੋਂ ਸ਼ੁਭ ਕਰਨ ਦੀ ਦੇਨ ਨੂੰ ਵਾਪਸ ਉਸ ਦੇ ਪਿੰਡ ਵੱਲ ਨੂੰ ਰਵਾਨਾ ਖਨੋਰੀ ਬਾਰਡਰ ਤੋਂ ਕਰ ਰਹੇ ਨੇ ਕਿਸਾਨਾਂ ਨੂੰ ਹਜੇ ਵੀ ਜੋ ਰਹਿ ਗਏ ਸੀ ਉਹ ਸਰੰਦਾਂਝਲੀ ਭੇਟ ਕਰ ਰਹੇ ਨੇ ਖਨੋਰੀ ਬਾਰਡਰ ਤੋਂ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਸ਼ੁਭ ਕਰਮ ਹੁੰਦੀ ਇਹ ਮਿਰਤੀ ਦੇ ਆ ਫੁੱਲਾਂ ਨਾਲ ਜੋ ਤੁਹਾਨੂੰ ਅੰਤਿਮ ਵਿਦਾਇਗੀ ਦਿੱਤੀ ਜਾ ਰਹੀ ਹੈ ਖਨੋਰੀ ਬਾਰਡਰ ਤੋਂ ਉਹਨੂੰ ਤਸਵੀਰਾਂ ਦਿਖਾ ਰਹੇ ਹਾਂ ਇਹ ਵਾਕੋ ਜਿਸ ਕਿਸਾਨ ਰਾਜਨੀਤਿਕ ਪਾਰਟੀਆਂ ਸੰਗੈ ਰਾਜਨੀਤਿਕ ਸੰਜੁਗ ਮੋਰਚੇ ਦੀਆਂ ਪਾਰਟੀਆਂ ਵੱਲੋਂ ਆਪੋ ਆਪਣੇ ਝੰਡਿਆਂ ਨਾਲ ਅੰਤਿਮ ਵਿਦਾਇਗੀ ਦੇ ਕੇ ਖਨੋਰੀ ਬਾਰਡਰ ਤੋਂ ਜੋ ਰਵਾਨਾ ਕਰ ਰਹੇ ਨੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਖਨੋਰੀ ਬਾਰਡਰ ਤੋਂ ਵੱਖ-ਵੱਖ ਆਗੂ ਜੋ ਸੁਭਕਰਮਨ ਨਦੀ ਮਰਿਤਿਕ ਦੇ ਨੂੰ ਖਨੋਰੀ ਬਾਰਡਰ ਤੋਂ ਵਾਪਸ ਉਸ ਦੇ ਪਿੰਡ ਵੱਲ ਨੂੰ ਰਵਾਨਾ ਕਰ ਰਹੇ ਨੇ ਇਹ ਤਸਵੀਰਾਂ ਤੁਸੀਂ ਖਨੋਰੀ ਬਾਰਡਰ ਤੋਂ ਦੇਖ ਰਹੇ ਹੋ ਰਹਿ ਰਹਿ ਜਾ ਰਿਹਾ ਹੈ ਇਹ ਬੰਦਾ ਕਾਟਰੀ ਲੋਰੀ ਵਾਲਾ ਨਾਦ ਸਿੰਘ ਜੋਲਾ ਦੀ ਵਰਤਰੀ ਦਾ ਅਮਰੀਕ ਭੇਜਿਆ ਹੋਇਆ ਜੀ ਆ ਲਗਾ ਰਹੇ ਆ ਹਜੇ ਤੱਕ ਸਹਿਮਤੀ ਸਿਰਫ ਇੰਨੀ ਹੈ ਕਿ ਅਸੀਂ ਐਫ ਆਈ ਆਰ ਕਰਾਉਣੀ ਚਾਹੁੰਦੇ ਸੀ ਐਫ ਆਈ ਆਰ ਸਾਡੇ ਵਕੀਲਾਂ ਦੀ ਨਿਗਰਾਨੀ ਦੇ ਵਿੱਚ ਔਰ ਵਕਾਇਦਾ ਇੱਕ ਡਾਕਟਰਾਂ ਦਾ ਬੋਰਡ ਬੈਠ ਕੇ ਹੋਈ ਹੈ ਇਹ ਪੋਸਟਮਾਰਟਮ ਜਿਹੜਾ ਹੋਇਆ ਉਹਦੇ ਵਿੱਚ ਬਕਾਇਦਾ ਵੀਡੀਓਗ੍ਰਾਫੀ ਹੋਈ ਹੈ ਤੇ ਉਸ ਤੋਂ ਬਾਅਦ ਸਾਡਾ ਇੰਨਾ ਕੀ ਹੋਇਆ ਹਜੇ ਕਿ ਸੀਐਨ ਦਾ ਮਤਲਬ ਅੱਜ ਅੰਤਮ ਸੰਸਕਾਰ 3 ਵਜੇ ਇਹਨਾਂ ਦੇ ਪਿੰਡ ਵੱਲੋਂ ਵਿਖੇ ਕਰਾਂਗੇ ਕਿ ਕੀ ਕੀ ਗੱਲਾਂ ਨੂੰ ਲੈ ਕੇ ਤੁਹਾਡੀ ਸਹਿਮਤੀ ਬਣੀ ਹੈ ਯਾਰ ਮੈਂ ਕਹਿੰਦਾ ਸਹਿਮਤੀ ਸਿਰਫ ਮੈਂ ਪਹਿਲਾਂ ਹੀ ਬੋਲਤਾ ਹੈ ਪਲੀਜ਼ ਆਪਣੇ ਕੋਲ ਸਮਾਂ ਇਹਨਾਂ ਨਹੀਂ ਹੈ ਕਿ ਇੱਕ ਇੱਕ ਬੰਦੇ ਨੂੰ ਆਪਾਂ ਕਹਿੰਦੇ ਜੀ ਜੀ ਕਿ ਸੰਨ੍ਹ ਸ਼ਹੀਦ ਦਾ ਦਰਜਾ ਦਿੱਤਾ ਜਾਣਾ ਪੋਸਟਮਾਰਟਮ ਹੋ ਗਿਆ ਹੈ ਦਲੇਵਰ ਤੋਂ ਹਰਿਆਣਾ ਸਰਕਾਰ ਕੰਨਾ ਕਰਦੀਆਂ ਲੈਂਦੀਆਂ ਹੁੰਦੀਆਂ ਨੇ ਇਹ ਸਰਕਾਰ ਦਾ ਕੰਮ ਹੈ ਸਰਕਾਰ ਆਪਣਾ ਕਰ ਰਹੀ ਹੈ ਅਸੀਂ ਆਪਣਾ ਕਰ ਰਹੇ ਹਾਂ ਦਲੇਵਰ ਸਾਹਿਬ ਅੱਗੇ ਦੀ ਰਣਨੀਤੀ ਕੀ ਕਹਿਣਾ ਬ੍ਰਦਰ ਹਜੇ ਮਤਲਬ ਅਸੀਂ ਅੱਜ ਆਪਣੇ ਸ਼ਹੀਦ ਦਾ ਮਾਨਨਾ ਸਨਮਾਨਾ ਦਾ ਸੰਸਕਾਰ ਕਰਾਂਗੇ ਉਹਨਾਂ ਦੇ ਜੱਦੀ ਪਿੰਡ ਵਿੱਚ ਔਰ ਇਹ ਅੰਦੋਲਨ ਆਪਣੀਆਂ ਮੰਗਾਂ ਮਨਾਉਣ ਤੱਕ ਜਾਰੀ ਰਹੂਗਾ ਇਹ ਬਿਲਕੁਲ ਦੇਖੋ ਜਿਹੜੀ ਅੱਜ ਸ਼ਹੀਦ ਸੁਭਕਰਮ ਸਿੰਘ ਦੀ ਜਿਹੜੀ ਮਤਲਬ ਅੰਤਮ ਬਾਡੀ ਆ ਜਿਹੜੀ ਇੱਥੇ ਬਾਰਡਰ ਤੇ ਪਹੁੰਚੀ ਖਨੋਰੀ ਬਾਰਡਰ ਔਰ ਜਿੰਨੇ ਵੀ ਕਿਸਾਨ ਸਾਰੇ ਨਾਮ ਅੱਖਾਂ ਨਾਲ ਅੱਜ ਇਹਨਾਂ ਨੂੰ ਸਦਹਾਜ ਦੇ ਲਈ ਇੱਥੇ ਬਹੁਤ ਵੱਡੀ ਤਦਾਦ ਵਿੱਚ ਪਹੁੰਚੇ ਨੇ ਔਰ ਜਿਹੜਾ ਸ਼ਿਸ਼ਕਾਰ ਆ ਉਹ ਉਹਨਾਂ ਦੇ ਪਿੰਡ ਵੱਲੋਂ ਵਿਖੇ ਕੀਤਾ ਜਾਏਗਾ ਰੀਤੀ ਰਿਵਾਜਾਂ ਦੇ ਅਨਸਾਰ ਤੇ ਮੈਂ ਸਮਝਦਾ ਮੈਂ ਸਰਕਾਰ ਨੂੰ ਇਹ ਸਮਾਂਚ ਤੋਂ ਨਿੱਧਿਆ ਕਰਦਾ ਜਿਵੇਂ ਕਿ ਜਰਨਲ ਡਾਇਰ ਨੇ 13 ਅਪ੍ਰੈਲ 1919 ਨੂੰ ਇੱਕ ਨਹਾਤੇ ਲੋਕਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ ਉਹਨਾਂ ਦੀ ਤਰਜ ਤੇ ਜਿਹੜੀ ਦੁਸ਼ਮਣ ਸਰਕਾਰ ਆ ਜਿਨੇ ਕਿ ਇੱਕ ਸ਼ਾਂਤਮਈ ਤੌਰ ਤੇ ਪੀਸਫੁੱਲ ਰਹਿ ਕੇ ਕਿਸਾਨ ਆਫ ਦਾ ਹਾਕਮ ਨਾ ਕਰੇ ਸੀ ਜਿਨ੍ਹਾਂ ਤੇ ਉਹਨਾਂ ਨੇ ਅੰਨੇਵਾ ਗੋਲੀਆਂ ਚਲਾ ਕੇ ਜਿੱਥੇ ਇਹ ਸੁਭਕਰਮ ਸਿੰਘ ਸਾਡੇ ਵੀਰ ਦੀ ਜੀ ਦੀਪਾ ਗਿਆ ਤੇ ਜਿਹੜੇ ਹਜ਼ਾਰਾਂ ਕਿਸਾਨ ਜਿਹੜੇ ਸਾਡੋ ਪੱਟੜ ਵੀ ਹੋਏ ਗੋਲੀਆਂ ਨਾਲ ਮੈਂ ਸਮਝਦਾ ਜਿਹੜੀ ਕਿਸੇ ਸਰਕਾਰ ਆ ਇਹ ਕਿਸਾਨ ਵਿਰੋਧੀ ਸਰਕਾਰ ਆ ਔਰ ਨਾਦਰ ਸ਼ਾਹੀ ਫਰਮਾਨ ਲੈ ਕੇ ਚੱਲਣ ਵਾਲੀ ਇਹ ਸਰਕਾਰ ਆ ਅਸੀਂ ਇਸ ਜਿਹੜਾ ਸ਼ਹੀਦ ਆ ਸਾਡੇ ਇਹ ਸਾਨੂੰ ਹਮੇਸ਼ਾ ਹੀ ਪ੍ਰੇਰਦੇ ਰਹਿਣਗੇ ਜੋਥ ਨੂੰ ਕਿ ਸਾਡੀ ਕਿਸਾਨੀ ਤੇ ਪਹਿਰਾ ਦੇਣ ਇਹ ਮੇਰਾ ਤੱਕ ਪਾ ਰਹਿਣਗੇ ਔਰ ਸਾਡੇ ਜਿਹੜਾ ਸ਼ਹੀਦਾਂ ਦਾ ਸਰਮਾਇਆ ਇਹ ਹਮੇਸ਼ਾ ਹੀ ਜਿੰਮੇਤਰ ਮਤਲਬ ਸਾਡਾ ਧਰਤੀ ਤੇ ਕਿਸਾਨੀ ਖੁਸ਼ਹਰਚ ਰਹੂਗਾ ਉਹਨਾਂ ਚੀਰੀਆਂ ਨਾਲ ਜਿਹੜੀਆਂ ਯਾਦਾਂ ਸਾਨੂੰ ਤਾਜ਼ਾ ਉਹ ਮਤਲਬ ਮਿਲਦੀਆਂ ਰਹਿਣਗੀਆਂ ਮਸਾਲਾਂ ਜਿਹੜੀਆਂ ਕਿਉਂਕਿ ਸ਼ਹੀਦ ਨੇ ਜਿਹੜੇ ਇਹ ਸਿੱਖ ਕੌਮ ਦਾ ਨਹੀਂ ਟੋਟਲ ਹਵਾਮ ਦਾ ਜਿਹੜਾ ਸਰਮਾਇਆ ਨਹੀਂ ਜੇ ਮੈਂ ਚੁੱਪ ਕਰਮਰ ਸਿੰਘ ਅਗਲਾਤਾ ਵੀਰ ਸੀ ਜਿਹੜੇ ਜਾਣ ਨਾਲ ਸਾਨੂੰ ਦੁੱਖ ਬੜਾ ਹੋਇਆ ਕਿਉਂਕਿ ਇਹੋ ਜਿਹੜੇ ਨੌਜਵਾਨ ਜਿਹੜੇ ਜੂਥੂ ਅੱਗੇ ਲੈ ਕੇ ਤੁਰਦੇ ਨੇ ਔਰ ਕਿਸਾਨੀ ਦੀ ਰਾਹ ਤੇ ਤੁਰੇ ਹੋਏ ਨੇ ਔਰ ਇਹਨਾਂ ਨੂੰ ਸਰਕਾਰ ਨੇ ਗੋਲੀਆਂ ਮਾਰ ਕੇ ਸ਼ਹੀਦ ਕਰ ਦੇਣਾ ਇਹ ਕੋਈ ਮਾੜੀ-ਮੋਟੀ ਗੱਲ ਨਹੀਂ ਔਰ ਅਸੀਂ ਸਰਕਾਰਾਂ ਦੀ ਇਸ ਸਮਾਜ ਤੋਂ ਕੋਰ ਨਿੰਦਿਆ ਕਰਦੇ ਹਾਂ ਕਿ ਜਿਹੜੀ ਮੋਦੀ ਸਰਕਾਰ ਆ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ ਔਰ ਇਹ ਕਿਸਾਨ ਵਿਰੋਧੀ ਸਰਕਾਰ ਸਰਕਾਰ ਆ ਜੇ ਅਸੀਂ ਇਹ ਕਿਸਾਨ ਸੀ ਜਿਹੜੇ ਸਾਡੇ ਕੋਈ ਇਹ ਨਜਾਇਜ਼ ਮੰਗਾਨੀ ਮੰਗਦੇ ਸੀ ਆਪਦੇ ਹੱਕਾਂ ਦੀ ਰਾਖੀ ਰੀ ਕਿਸਾਨੀ ਨੂੰ ਚਲਦਾ ਕਰ ਲਈਏ ਜਾਇਜ਼ ਮੰਗਾ ਮੰਗਰੇ ਸੀ ਜਿੱਥੇ ਕਿਸਾਨ ਨੇ ਅੱਧਾ ਤਸ਼ੱਦਦ ਕਰਕੇ ਸਾਡੇ ਵੀਰ ਨੂੰ ਛੇੜ ਕੀਤਾ